ਟਹਿਣਾ ਸਾਹਿਬ, ਮੇਰਾ ਇੱਕ ਕੁਐਸਚਨ ਹੈ ਕਿ ਡਾਕਟਰ ਆਪਾਂ ਨੂੰ ਕਹਿ ਦਿੰਦੇ ਆ ਵੀ ਤੁਸੀਂ ਪੰਜ ਮਿੰਟ ਲੇਟ ਹੋ ਗਏ, ਦਸ ਮਿੰਟ, ਅੱਧਾ ਘੰਟਾ ਲੇਟ ਹੋ ਗਏ, ਤਾਂ ਅਸੀਂ ਮਰੀਜ਼ ਨੂੰ ਬਚਾ ਨਹੀਂ ਸਕੇ। ਘੁੰਮਣ ਸਾਹਿਬ ਤਾਂ ਹਸਪੀਟਲ ਦੇ ਵਿੱਚ ਹੀ ਸੀ, ਉੱਥੇ ਕਾਰਡੀਓਲੋਜਿਸਟ ਸੀਗੇ, ਉੱਥੇ ਉਹਨਾਂ ਕੋਲ ਸਾਰੀ ਮਸ਼ੀਨਰੀ ਸੀਗੀ, ਤੇ ਕਿੱਦਾਂ ਹੋ ਸਕਦਾ ਵੀ ਪਹਿਲੇ ਹਾਰਟ ਅਟੈਕ ਦੇ ਨਾਲ ਇਦਾਂ ਮੌਤ ਹੋ ਗਈ?
ਬਿਲ- ਬਿਲਕੁਲ ਬਾਈ ਜੀ, ਇਹ ਤੁਹਾਡੇ, ਮੇਰੇ ਤੇ ਸਾਡੇ ਸਭ ਦੇ ਜਿਹੜੇ ਕਿ ਡਾਕਟਰੀ ਖੇਤਰ ਦੇ ਨਾਲ ਸਿੱਧੇ ਤੌਰ ਤੇ ਜੁੜੇ ਨਹੀਂ, ਪਰ ਅਸੀਂ ਸਾਰੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਕਦੇ ਨਾ ਕਦੇ ਮਰੀਜ਼ ਲੈ ਕੇ ਵੀ ਗਏ ਆ।
ਬਿਲਕੁਲ
ਸਾਡੇ ਮੂਹਰੇ ਇੱਕ ਬਹੁਤ ਵੱਡਾ ਫਿਕਰਮੰਦੀ ਵਾਲਾ ਸਵਾਲ ਆ ਵੀ ਬੰਦਾ ਘਰੋਂ ਜਾਂਦਾ ਆਪਣੇ ਮਸਲ ਦਾ ਇਲਾਜ ਕਰਾਉਣ ਦੇ ਲਈ ਤੇ ਆਉਂਦੀ ਉਹਦੀ ਡੈੱਡ ਬੋਡੀ ਆ। ਇਹ ਇੱਕ ਬਹੁਤ ਵੱਡਾ ਸਵਾਲ ਆ। ਸੋ ਮੈਨੂੰ ਨਹੀਂ ਪਤਾ ਜੀ ਇਸ ਮਾਮਲੇ ਦੇ ਉੱਤੇ ਪ੍ਰਸ਼ਾਸਨ ਨੇ ਕੀ ਕਰਨਾ। ਜਦੋਂ ਬੰਦਾ ਜਹਾਨੋਂ ਤੁਰ ਜਾਂਦਾ, ਸੰਸਕਾਰ ਹੋ ਜਾਂਦਾ, ਫਿਰ ਬਾਅਦ ਦੇ ਵਿੱਚ ਕਹਿੰਦੇ ਹੁੰਦੇ ਪੜਤਾਲ ਕਰਾਂਗੇ, ਇਹਦੀ ਰਿਪੋਰਟ ਬਣਾਵਾਂਗੇ। ਬੰਦਾ ਮੁੜ ਕੇ ਨਹੀਂ ਆਉਂਦਾ। ਰਿਪੋਰਟ ਭਾਵੇਂ ਕੱਲ ਨੂੰ ਆ ਜੇ ਤੇ ਭਾਵੇਂ ਹਫਤਾ ਠਹਿਰ ਕੇ ਆ ਜੇ ਤੇ ਭਾਵੇਂ ਨਾ ਆਵੇ, ਪਰ ਗੱਲ ਇਹ ਜੀ ਕਿ ਇਹ ਜਿਹੜੀਆਂ ਸ਼ਖਸੀਅਤਾਂ ਸਾਡੇ ਕੋਲੋਂ ਗਈਆਂ ਜਾਂ ਜਾ ਰਹੀਆਂ, ਇਹ ਸਾਡੇ ਸਿਸਟਮ ਦੇ ਉੱਤੇ ਇੱਕ ਬਹੁਤ ਵੱਡਾ ਸਵਾਲ ਹੈ ਜੀ।
ਨਹੀਂ, ਉਹੀ ਹੈ ਨਾ ਕਿ what has to be done, ਕਿ ਇੱਕ ਬੰਦਾ ਜਾਂਦਾ ਹੈ ਤੇ ਉਹ ਹਸਪੀਟਲ ਦੇ ਵਿੱਚ ਹੈ, ਹਸਪੀਟਲਾਈਜ਼ਡ ਹੈ, ਸਾਰੀ ਮਸ਼ੀਨਰੀ ਹੈ, ਸਾਰੇ ਡਾਕਟਰ ਨੇ, ਫੋਰਟਿਸ ਤੋਂ ਉੱਪਰ ਤਾਂ ਕੁਝ ਵੀ ਨਹੀਂ ਹੋ ਸਕਦਾ। ਵੀ ਪਹਿਲੇ ਹਾਰਟ ਅਟੈਕ ਦੇ ਨਾਲ ਆਪਾਂ ਬਾਹਰ ਕਹਿ ਸਕਦੇ ਵੀ ਤੁਸੀਂ ਲੇਟ ਹੋ ਗਏ, ਮਤਲਬ ਇਹਦੇ ਇਹਦੇ ਨਾਲੋਂ ਤਾਂ ਫਿਰ ਕਿਸੇ ਵੀ ਹਸਪੀਟਲ
ਜਦੋਂ ਬਈ ਕਿਸੇ ਵੀ ਬੰਦੇ ਦਾ ਆਪਰੇਸ਼ਨ ਹੁੰਦਾ ਨਾ, ਮੈਂ ਆਪਦੇ ਕਈ ਰਿਸ਼ਤੇਦਾਰਾਂ ਨੂੰ ਸਮੇਂ-ਸਮੇਂ ਤੇ ਲੈ ਕੇ ਗਿਆ।
ਹੂੰ ਹੂੰ
ਉਹਨੂੰ ਕੋਈ ਵੀ ਸਮੱਸਿਆ ਹੋਵੇ, ਕੋਈ ਵੀ ਆਪਰੇਸ਼ਨ ਹੋਵੇ, ਤਾਂ ਪਹਿਲਾਂ ਇਹ ਗੱਲ ਕਹੀ ਜਾਂਦੀ ਆ ਵੀ ਭਾਈ ਇਹਨਾਂ ਦੀ ਆਪਾਂ ਸ਼ੂਗਰ ਚੈੱਕ ਕਰ ਲਈਏ, ਆਪਾਂ ਇਹਨਾਂ ਦਾ ਹਾਰਟ ਚੈੱਕ ਕਰ ਲਈਏ, ਆਪਾਂ ਇਹਨਾਂ ਦਾ ਬੀਪੀ ਚੈੱਕ ਕਰ ਲਈਏ, ਆਪਾਂ ਹੋਰ ਸਮੱਸਿਆਵਾਂ ਚੈੱਕ ਕਰ ਲਈਏ। ਜੇ ਉਹ ਠੀਕ ਹਨ, ਆਪਰੇਸ਼ਨ ਤਾਂ ਹੁੰਦਾ, ਤੇ ਜੇ ਆਪਰੇਸ਼ਨ ਹੁੰਦਿਆਂ ਹੀ ਕੁਝ ਇਹੋ ਜਿਹਾ ਹੋਵੇ ਤਾਂ ਇਹ ਡਾਕਟਰੀ ਵਿਧੀ ਦੇ ਉੱਤੇ, ਡਾਕਟਰਾਂ ਦੀ ਕਾਰਜ ਪ੍ਰਣਾਲੀ ਦੇ ਉੱਤੇ ਸਵਾਲ ਖੜੇ ਹੁੰਦੇ ਆ। ਪਰ ਇੱਥੇ ਬਈ ਕਿਹਨੂੰ ਕਹੀਏ, ਕਿਹਨੂੰ ਸਵਾਲ ਕਰੀਏ, ਕੌਣ ਸਵਾਲ ਕਰ ਸਕਦਾ? ਬਾਅਦ ਦੇ ਵਿੱਚੋਂ ਗੱਲਾਂ ਮਧੋਲੀਆਂ ਜਾਂਦੀਆਂ ਤੇ ਮਧੋਲੀ ਗਈ ਇਹ ਵੀ, ਕਿਉਂਕਿ ਵਰਿੰਦਰ ਘੁੰਮਣ ਵਰਗੀ ਇੱਕ ਸ਼ਖਸੀਅਤ ਜਿਹੜੀ ਕਿ ਛੇ ਫੁੱਟ ਦੋ ਇੰਚ ਦੀ ਹੋਵੇ, ਇੱਕ ਸੌ ਚਾਲੀ ਕਿਲੋ ਭਾਰ ਵਰਗ ਵਾਲੀ ਹੋਵੇ, ਜਿਹੜੇ ਬੰਦੇ ਨੇ ਜਿਹੜਾ ਮਿਸਟਰ ਇੰਡੀਆ ਵਾਲਾ ਖਿਤਾਬ ਵੀ ਜਿੱਤਿਆ ਹੋਵੇ, ਮਿਸਟਰ ਪੰਜਾਬ ਵੀ ਹੋਵੇ, ਜਿਹੜੇ ਬੰਦੇ ਨੇ ਦੱਸਿਆ ਹੋਵੇ ਜੀ ਕਿ ਜੇਕਰ ਮੈਂ ਕਾਰੋਬਾਰ ਵੀ ਸ਼ੁਰੂ ਕਰਨਾ ਤਾਂ ਡੇਅਰੀ ਵਾਲਾ ਕਰਨਾ, ਦੁੱਧ ਵਾਲਾ ਕਰਨਾ, ਜੇਕਰ ਮੈਂ ਆਪਦੀ ਜ਼ਿੰਦਗੀ ਨੂੰ ਨਿਰੋਲ ਰੱਖਣਾ ਤਾਂ ਮੈਂ ਇੱਥੇ ਜਿਮ ਵਾਲਾ ਕੰਮ ਕਰਨਾ।
ਬਿਲਕੁਲ
ਇਹ ਸਾਡੇ ਕੋਲੇ ਬਹੁਤ ਘੱਟ ਉਦਾਹਰਨਾਂ ਬਾਈ ਜੀ, ਪਰ ਨਾ ਅਸਲ ਦੇ ਵਿੱਚ ਜਿਵੇਂ ਮੁੱਠੀ ਦੇ ਵਿੱਚੋਂ ਰੇਤ ਕਿਰਦੀ ਹੁੰਦੀ ਆ, ਇਉਂ ਚੰਗੀਆਂ ਹਸਤੀਆਂ ਸਾਡੇ ਮੁੱਠੀ ਦੇ ਵਿੱਚੋਂ ਕਿਰੀ ਜਾਂਦੀਆਂ।